ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਹਫ਼ਤਾ ਜਿਹੜਾ ਚੱਲ ਰਿਹਾ ਨਾ, ਇਹਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਲਾਹਨਤਾਂ ਪੈ ਰਹੀਆਂ ਨਾ, ਉਹ ਗੰਗੂ ਬ੍ਰਾਹਮਣ ਨੂੰ ਪੈ ਰਹੀਆਂ। ਸਭ ਤੋਂ ਵੱਧ ਜਿਹੜੀਆਂ ਲਾਹਨਤਾਂ ਪੈ ਰਹੀਆਂ ਨੇ, ਉਹ ਸੁੱਚਾ ਨੰਦ ਨੂੰ ਪੈ ਰਹੀਆਂ, 22 ਧਾਰ ਦੇ ਰਾਜਿਆਂ ਨੂੰ ਪੈ ਰਹੀਆਂ, ਕਿਉਂਕਿ ਇਹਨਾਂ ਨਮਕ ਹਰਾਮੀਆਂ ਨੇ ਝੂਠੀਆਂ ਕਸਮਾਂ ਖਾਧੀਆਂ ਤੇ ਕਿਰਤਘਾਣ ਹੋਏ। ਤੇ ਸਭ ਤੋਂ ਵੱਧ ਜਿਹੜਾ ਸਨਮਾਨ ਮਿਲ ਰਿਹਾ ਨਾ, ਰਹਿੰਦੀ ਦੁਨੀਆ ਤੱਕ ਮਿਲੇਗਾ। ਗੰਗੂ ਨੂੰ ਰਹਿੰਦੀ ਦੁਨੀਆ ਤੱਕ ਲਾਹਨਤਾਂ ਪੈਣਗੀਆਂ, ਸੁੱਚਾ ਨੰਦ ਨੂੰ ਲਾਹਨਤਾਂ ਪੈਣਗੀਆਂ ਤੇ ਟੋਡਰਮੱਲ ਵਰਗੇ ਮਹਾਨ ਪੁਰਖ, ਮੋਤੀ ਮਹਿਰੇ ਵਰਗੇ ਜਿਹਨੇ ਆਪਣਾ ਪਰਿਵਾਰ ਕੋਹਲੂ 'ਚ ਉਹਦਾ ਪੀੜਿਆ ਗਿਆ, ਤੇ ਕੋਟਲਾ ਨਿਹੰਗ ਖਾਂ ਵਰਗੇ ਮਹਾਨ ਪੁਰਖ ਤੇ ਉਹਦੀ ਬੱਚੀ ਜਿਹੜੀ ਪਿਆਰੀ ਬੱਚੀ ਮੁਮਤਾਜ ਜਿਹੜੀ ਸੀ, ਜਿਹਨੇ ਏਡਾ ਵੱਡਾ ਸਿਦਕ ਨਿਭਾਇਆ, ਇਹਨਾਂ ਸਾਰਿਆਂ ਨੂੰ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ 'ਚ ਇਹਨਾਂ ਦਾ ਨਾਮ ਲਿਖਿਆ ਗਿਆ ਤੇ ਔਰ ਸਨਮਾਨ ਮਿਲੇਗਾ ਤੇ ਮਿਲ ਰਿਹਾ ਹੈ। ਤੇ ਸਭ ਤੋਂ ਵੱਧ ਲਾਹਨਤਾਂ ਜਿਹੜੀਆਂ ਨੇ, ਜਿਹੜੇ ਨਮਕ ਹਰਾਮੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਦਗਾ ਕੀਤਾ, ਮੇਰੇ ਪਾਤਸ਼ਾਹ ਦੇ ਬੱਚੇ ਸ਼ਹੀਦ ਕਰਵਾਏ, ਪਰਿਵਾਰ ਸ਼ਹੀਦ ਕਰਵਾਇਆ, ਇਹ ਉਹ ਲੈ ਰਹੇ ਆ ਤੇ ਸਭ ਤੋਂ ਵੱਧ ਮਾਨ ਸਨਮਾਨ ਉਹ ਲੈ ਰਹੇ ਨੇ। ਲਾਹਨਤਾਂ ਉਹ ਲੈ ਰਹੇ ਨੇ ਮਾੜਾ ਕਰਨ ਵਾਲੇ, ਤੇ ਸਨਮਾਨ ਉਹ ਲੈ ਰਹੇ ਨੇ ਜਿਨ੍ਹਾਂ ਨੇ ਸ਼ੇਰ ਮੁਹੰਮਦ ਵਰਗਿਆਂ ਨੇ ਹਾ ਦਾ ਨਾਅਰਾ ਮਾਰਿਆ ਕਿ ਵਜੀਦ ਖਾਂ, ਜੇ ਮੇਰਾ ਭਰਾ ਮਰ ਗਿਆ ਨਾ ਚਮਕੌਰ ਵਿੱਚ, ਤੇ ਕੋਈ ਨਹੀਂ, ਜੇ ਗੁਰੂ ਗੋਬਿੰਦ ਸਿੰਘ ਮਿਲੇਗਾ ਤੇ ਆਪਾਂ ਮੈਦਾਨੇ ਜੰਗ 'ਚ ਗੱਲਬਾਤ ਕਰ ਲਵਾਂਗੇ, ਪਰ ਬੱਚੇ ਮਾਰਨਾ ਪਾਪ ਹੈ। ਤੇ ਸੁੱਚਾ ਨੰਦ ਦੁਸ਼ਟ ਜਿਹੜਾ ਸੀ, ਉਹਨੇ ਘੋਰ ਪਾਪ ਕਮਾ ਕੇ ਕਿਹਾ ਸੀ ਕਿ ਸੱਪ ਦੇ ਬੱਚੇ ਆ। ਪਿਆਰਿਓ, ਇਤਿਹਾਸ ਕਦੀ ਕਿਸੇ ਨੂੰ ਮਾਫ ਨਹੀਂ ਕਰਦਾ। ਕੁੰਮੇ ਮਾਸਕੀ ਵਰਗਿਆਂ ਨੇ ਉੱਥੇ ਜਿਹੜਾ ਭਲਾ ਕਮਾਇਆ, ਉਹ ਮਾਈ ਧੰਨ ਸੀ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਿਆਂ ਨੂੰ, ਲਾਲਾਂ ਨੂੰ, ਭੁੱਖੇ ਭਾਣਿਆਂ ਨੂੰ ਪ੍ਰਸ਼ਾਦਾ ਛਕਾਇਆ। ਇਹਨਾਂ ਸਾਰਿਆਂ ਨੂੰ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਇਹਨਾਂ ਦਾ ਨਾਮ ਲਿਖਿਆ ਗਿਆ ਤੇ ਸਨਮਾਨ ਤੇ ਸਤਿਕਾਰ ਇਹਨਾਂ ਨੂੰ ਹਮੇਸ਼ਾ ਮਿਲਦਾ ਰਹੇਗਾ। ਤੇ ਗੰਗੂ ਬ੍ਰਾਹਮਣ, ਸੁੱਚਾ ਨੰਦ ਵਰਗੇ ਇਹ ਜਿਹੜੇ ਘਟੀਆ ਕਿਸਮ ਦੇ ਲੋਕ ਸੀ ਤੇ ਨਮਕ ਹਰਾਮੀ 22 ਧਾਰ ਦੇ ਰਾਜੇ ਤੇ ਸੂਬਾ ਵਜੀਦ ਖਾਨ ਦੀਆਂ ਫੌਜਾਂ, ਇਹਨਾਂ ਨੂੰ ਹਮੇਸ਼ਾ ਲਈ ਲਾਹਨਤਾਂ ਪੈਂਦੀਆਂ ਰਹਿਣਗੀਆਂ। ਤੇ ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਜੇ ਧਰਮ ਕਮਾਵੈ ਸੋ ਧਰਮ ਨਾਉ ਹੋਵੈ। ਜੇ ਕੋਈ ਧਰਮ ਕਮਾਉਂਦਾ ਤੇ ਉਹਦਾ ਨਾਮ ਵੀ ਧਰਮ ਹੀ ਹੁੰਦਾ ਕਿ ਬੰਦੇ ਬੜੇ ਚੰਗੇ ਆ ਜੀ, ਇਨਸਾਨ ਬੜੇ ਵਧੀਆ ਨੇ ਇਹ। ਤੇ ਪਾਪ ਕਮਾਣਾ ਪਾਪੀ ਜਾਣੀਐ। ਜਿਹੜੇ ਪਾਪ ਕਰਦੇ ਨੇ, ਉਹਨਾਂ ਨੂੰ ਫਿਰ ਲੋਕ ਪਾਪੀ, ਜ਼ਾਲਮ, ਹਤਿਆਰੇ ਹੀ ਕਹਿ ਕੇ ਯਾਦ ਕਰਦੇ ਹੈ। ਇਸ ਕਰਕੇ ਇਹ ਜਿਨ੍ਹਾਂ ਨੇ ਪਾਪ ਕਮਾਇਆ, ਉਹ ਹਮੇਸ਼ਾ ਲੱਖਾਂ ਹੀ ਲਾਹਨਤਾਂ ਦੇ ਹੱਕਦਾਰ ਰਹਿਣਗੇ ਤੇ ਜਿਨ੍ਹਾਂ ਸਨਮਾਨ ਕਮਾਇਆ ਤੇ ਉਹਨਾਂ ਦੇ ਅੱਗੇ ਸਜਦਾ ਜਿਹੜਾ ਹੈ, ਸਿੱਖ ਕੌਮ ਹਮੇਸ਼ਾ ਉਹਨਾਂ ਦੇ ਅੱਗੇ ਸਿਰ ਝੁਕਾਉਂਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।